ਚਾਵਲ ਦੂਧ ਕਰਿਓ ਖਾਇਬੇ ਕਹੋ, ਖਾਏ ਬਹੁ ਤੇ ਦੇਤ ਵਧਾਈ।
ਦੇਹ ਵਧਾਈ।
ਚਾਵਲ ਦੂਧ ਕਰਿਓ ਖਾਇਬੇ ਕਹੋ, ਖਾਏ ਬਹੁ ਤੇ ਦੇਤ ਵਧਾਈ। ਹੋਏ ਬੜੀ ਤੁਮਰੀ ਚੁਟੀਆ ਇਹ।
ਚੁਟੀਆ ਤੇ।
ਹੋਏ ਬੜੀ ਤੁਮਰੀ ਚੁਟੀਆ ਇਹ ਤੇ ਫੁਨ ਬਾਤ ਸਭੈ ਮਿਲ ਚਾਈ। ਭੋਜਨ ਕੈ ਟਿਕ ਗਏ ਹਰ ਜੀ, ਪਲਕਾ ਪਰ ਔਰ ਕਰੈ ਜੋ ਕਹਾਨੀ। ਰਾਜ ਗਇਓ ਤਰਨੋ ਮਗਰੈ ਨਾ ਲਹਿਓ।
ਰਾਜ ਗਇਓ ਤਰਨੋ ਮਗ ਰੈਨ।
ਰਾਜ ਗਇਓ ਤਰਨੋ ਮਗ ਰੈਨ, ਲਹਿਓ ਸੋ ਲਗਿਓ ਵਹਿ ਪੀਅਨ ਪਾਨੀ। ਰਾਤ ਭਰੀ ਤਬ ਹੀ ਭਰ ਭੈ, ਤਿਨ ਸ਼ਰਵਣ ਸੁਣੀ ਆਪਣੇ ਬਾਨੀ। ਜਾਹੋ ਕਹਿਓ ਤਿਨ ਤਉ ਹਰ ਗਇਓ, ਗ੍ਰਹਿ ਜਾਏ ਮਿਲਿਓ ਆਪਣੀ ਪਟਰਾਨੀ। ਸਵਈਆ। ਸੋਏ ਗਏ ਹਰ ਪ੍ਰਾਤ ਭਏ, ਫਿਰ ਲੈ ਬਛਰੇ ਬਨ ਗਏ ਗਿਰਧਾਰੀ। ਮਧ ਭਏ ਰਬ ਕੇ ਜਮਨਾ ਤਟ।
ਮਧ ਭਏ ਰਬ ਕੇ ਜਮਨਾ ਤਟ।
ਧਾਏ ਗਏ ਇਹ ਥੋ ਸਰ ਭਾਰੀ। ਗੋ ਬਛਰੇ ਅਰ ਗੋਪ ਸਭੈ, ਗਿਰ ਗਏ ਸਭ ਪ੍ਰਾਨ ਡਸੈ ਜਬ ਕਾਰੀ। ਧਾਏ ਕਹਿਓ ਮੁਸਲੀ ਪ੍ਰਭ ਪੈ, ਸਭ ਸੈਨ ਸਖਾ ਤੁਮਰੀ ਹਰ ਮਾਰੀ। ਦੋਹਰਾ। ਕਿਰਪਾ ਦ੍ਰਿਸ਼ਟ ਚਿਤਵੀ ਤਿਨੈ, ਜੀਵ ਉਠੇ ਤਤਕਾਲ। ਗਊ ਸਭੈ ਅਰ ਸੁਤ ਤਿਨੈ, ਔ ਫੁਨ ਸਭੈ ਗੋਪਾਲ। ਦੋਹਰਾ। ਉਠ ਪਾਇਨ ਲਾਗੈ ਤਵੈ, ਕਰਹਿ ਬਡਾਈ ਸੋਏ। ਜੀ ਦਾਨ ਹਮ ਕੋ ਦਇਓ, ਏਤੇ ਬਡੋ ਨ ਕੋਏ। ਅਬ ਕਾਲੀ ਨਾਗ ਨਾਥ ਬੋ, ਅਥ ਕਾਲੀ ਨਾਗ ਨਾਥ ਬੋ। ਦੋਹਰਾ। ਗੋਪ ਜਾਨ ਕੈ ਆਪਣੇ ਕੀਨੋ ਮਨੈ ਵਿਚਾਰ, ਦੁਸ਼ਟ ਨਾਗ ਸਰ ਮੋ ਬਸੈ, ਤਾ ਕੋ ਲਿਓ ਨਿਕਾਰ।
ਸਰ ਮੈਂ ਬਸੈ ਪਾਠ ਹੈ ਬਈ।
ਦੁਸ਼ਟ ਨਾਗ ਸਰ ਮੈਂ ਬਸੈ, ਤਾ ਕੋ ਲਿਓ ਨਿਕਾਰ। ਸਵਈਆ। ਊਚ ਕਦਮਹਿ ਕੋ ਤਰ ਥੋ, ਤਿਹ ਪੈ ਚੜ੍ਹ ਕੇ ਹਰ ਕੂਦ ਪਰਿਓ। ਤਿਨ ਸੰਕ ਕਰੀ ਮਨ ਮੈਂ ਨਾ ਕਛੂ, ਫੁਨ ਧੀਰਜ ਗਾਢ ਧਰਿਓ ਨਾ ਟਰਿਓ। ਮਨੁਖੋ ਸਤ ਲੋ।
ਮਨੁੱਖੋ ਸਤ ਲੋ ਜਲ ਉੱਚ ਭਇਓ।
ਮਨੁੱਖੋ ਸਤ ਲੋ ਜਲ ਉੱਚ ਭਇਓ, ਨਿਕਸਿਓ ਤਬ ਨਾਗ ਬਡੋ ਨਾ ਡਰਿਓ। ਪਟ ਤੀਰ ਧਰੇ ਤਨ ਪੈ ਨਰ
ਪਟ ਪੀਤ ਧਰੇ ਤਨ ਪੈ ਨਰ ਦੇਖ। ਇੱਥੇ ਵਿਸਰਾਮ।
ਪਟ ਤੀਰ ਧਰੇ ਤਨ ਪੈ ਨਰ ਦੇਖ, ਮਹਾਬਲ ਕੈ ਤਿਨ ਜੁਧ ਕਰਿਓ। ਬਾਂਧ ਲਿਓ ਹਰ ਕੋ ਤਨ ਸੋ, ਬਾਂਧ ਲਿਓ ਹਰ ਕੋ ਤਨ ਸੋ। ਕਰ ਕ੍ਰੁੱਧ ਕਿਦੋਂ ਤਿਹ ਕੋ ਤਨ ਕਾਟੇ। ਬ੍ਰਿਜ ਤੇ ਵਿਸਰਾਮ ਲੱਗਣਾ।
ਆ ਦੇਖੋ ਖਾਲਸਾ ਜੀ, ਇੱਕ ਪਾਠ ਦਾ ਭੇਦ ਹੈ।
ਢੀਲੋ ਰਹਿਓ ਹੋਏ ਪੈ ਹਰ ਜੀ। ਜਾਣ ਕੇ ਭਗਵਾਨ ਜੀ ਕਾਲੀਨਾਥ ਨਾਲ ਲੜ ਰਹੇ ਨਾ ਸਰੋਵਰ ਦੇ ਵਿੱਚ, ਆਪ ਜਾਣ ਕੇ ਢਿੱਲੇ ਜੇ ਰਹੇ। ਉਹ ਦੰਦੀਆਂ ਵੱਢਣ ਲੱਗ ਗਿਆ ਨਾਗ। ਲੇਕਿਨ ਪਖਿਆਰਨ, ਜੇ ਪਖਿਆਰਨ ਕੇ ਦੇਖਣ ਵਾਲਿਆਂ ਦੇ ਹੀਰੇ ਫੁਨ ਫਾਟੇ, ਹਿਰਦੇ ਫਟਦੇ ਜਾਂਦੇ ਆ ਵੀ ਹੈ ਭਗਵਾਨ ਨੂੰ ਖਾ ਜਾਊਗਾ। ਅੱਛਾ, ਦੂਜਾ ਪਾਠ ਹੈ ਪਿੱਖ ਜਾਰਨ ਕੇ, ਜਿਹੜੇ ਉਹਨਾਂ ਦੇ ਮਿੱਤਰ ਸੀ, ਗਵਾਲੇ ਪਿਆਰੇ ਸੀ, ਦੇਖ ਕੇ ਉਹਨਾਂ ਦੇ ਹਿਰਦੇ ਫਟਣ ਲੱਗ ਗਏ। ਪਖਿਆਰਨ ਦੇਖਣ ਵਾਲਿਆਂ ਦੇ, ਲੇਕਿਨ ਪਾਠ ਪਿੱਖ ਯਾਰਨ ਕੇ ਹੀਰੇ ਫੁਨ ਫਾਟੇ ਹੀ ਰੱਖਣਾ ਹੈ। ਹਾਂਜੀ। ਰੋਵਤ ਆਵਤ ਹੈ ਪਤਨੀ ਬਿਰਜ।
ਹੈ ਜੀ।
ਹਾਂਜੀ।
ਇੱਥੇ ਪਏ ਆ।
ਰੋਵਤ ਆਵਤ ਹੈ ਪਤਨੀ ਬ੍ਰਿਜ, ਠੋਕਤ ਮੂੰਡ ਉਖਾਰਤ ਝਾਟੇ। ਆਏ ਹੈ ਮਾਰ ਉਸੈ ਨਹੀਂ ਰੋਵਹੁ, ਨੰਦ ਇਹ ਕਹਿ ਕੈ ਇਨ ਡਾਟੇ। ਸਵਈਆ। ਕਾਨ ਲਪੇਟ ਬਡੋ ਵਹ ਪੰਨਗ।
ਫੂਕਤ ਹੈ ਕਰ ਕ੍ਰੁੱਧ ਹੈ ਕੈਸੇ।
ਕਰ ਕ੍ਰੋਧ ਹੈ ਕੈਸੇ।
ਜਿਉ ਧਨ ਪ੍ਰਾਤ ਗਏ ਧਨ ਤੇ।
ਪ੍ਰਾਤ ਨਹੀਂ, ਜਿਉ ਧਨ ਪਾਤਰ ਗਏ ਧਨ ਤੇ।
ਜਿਉ ਧਨ ਪਾਤਰ ਗਏ ਧਨ ਤੇ, ਅਤ ਝੂਰਤ ਲੇਤ ਉਸਾਸਨ ਤੈਸੇ। ਬੋਲਤ ਜਿਉ ਧਮੀਆਂ ਹਰ
ਹਰ ਮੈਂ।
ਬੋਲਤ ਜਿਉ ਧਮੀਆਂ ਹਰ ਮੈਂ, ਸੁਰ ਕੇ ਮਦ ਸਵਾਸ ਭਰੇ ਵਹਿ ਐਸੇ। ਭੂਬਰ ਬੀਚ ਪਰੇ ਜਲ ਜਿਉ, ਤਿਹ ਤੇ ਫੁਨ ਹੋਤ ਮਹਾ ਧੁਨ ਜੈਸੇ। ਚਕਰਤ ਹੋਏ ਰਹੈ ਬ੍ਰਿਜ ਬਾਲਕ, ਮਾਰ ਲਏ ਹਰ ਜੀ ਇਹ ਨਾਗੈ। ਦਛਨ ਤੀ ਭੁਜਾ ਗਹਿ ਕੈ, ਇਹ ਮਤ ਲਗੈ ਦੁਖ ਔ ਸੁਖ ਭਾਗੈ। ਖੋਜਤ ਖੋਜ ਸਭੈ ਬ੍ਰਿਜ ਕੇ ਜਨ, ਕੌਤਕ ਦੇਖ ਲਇਓ ਇਹ ਆਗੈ।